ਕੁਝ ਕੁ ਘਟੀਆ ਲੋਕਾਂ ਦੇ ਕਰਕੇ ਚਾਰੇ ਪਾਸੇ ਅਜਿਹਾ ਮਾਹੌਲ ਬਣਿਆ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸਮਾਨ ਜਿਹੜਾ ਖਿਲਰਿਆ ਪਿਆ ਅਤੇ ਦਰਵਾਜ਼ੇ ਵੀ ਟੁੱਟੇ ਹੋਏ ਨੇ। ਦਰਅਸਲ ਇਹ ਦਰਵਾਜ਼ੇ ਬਠਿੰਡਾ ਦੇ ਜਨਤਾ ਨਗਰ ਗੁਰਦੁਆਰਾ ਸਾਹਿਬ ਦੇ GuruGhar ਦੇ ਨੇ, ਜਿੱਥੇ ਕਿ ਚੋਰਾਂ ਦੇ ਵੱਲੋਂ ਚੋਰੀ ਕਰਦੇ ਹੋਏ ਗੋਲਕ GuruGhar ਦੇ ਵਿੱਚੋਂ ਚੁੱਕ ਕੇ ਲੈ ਗਏ ਅਤੇ ਖਾਲੀ ਕਰਕੇ ਸੁੱਟ ਗਏ ਅਤੇ ਦਰਵਾਜ਼ੇ ਨੂੰ ਤੋੜ ਕੇ ਉਹਨਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਇਹ ਸਾਰੀ ਘਟਨਾ ਕੈਮਰੇ ਦੇ ਵਿੱਚ ਵੀ ਕੈਦ ਹੋਈ ਆ, ਜਿਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਹੈ। ਉੱਥੇ ਹੀ ਇਸ ਘਟਨਾ ਨੂੰ ਲੈ ਕੇ GuruGhar ਦੇ ਸੇਵਾਦਾਰ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਅੱਜ ਇੱਕ ਗੁਰਦੁਆਰਾ ਸਾਹਿਬ ਜਨਤਾ ਨਗਰ ਦੇ ਵਿਖੇ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ।
ਖਾਲਸਾ ਜੀ।
ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਜਾਣਕਾਰੀ?
ਸਵੇਰੇ ਸੱਤ ਵਜੇ ਸਾਨੂੰ ਪ੍ਰਧਾਨ ਮਿੱਠੂ ਸਿੰਘ ਜੀ ਦਾ ਫੋਨ ਆਇਆ, ਸਾਢੇ ਛੇ ਵਜੇ ਤਕਰੀਬਨ ਉੱਥੇ ਅ, ਗੁਰਦੁਆਰਾ ਸਾਹਿਬ, ਕਿਉਂਕਿ ਮੇਰੀ ਡਿਊਟੀ ਗੁਰਦੁਆਰਾ ਸਿੰਘ ਸਭਾ ਹੈ, ਉੱਥੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਨਤਾ ਨਗਰ ਦੀ ਅ, ਗੋਲਕ ਦਾ ਲੋਕ ਤੋੜਤਾ ਕਿਸੇ ਨੇ। ਤੇ ਉਦੋਂ ਬਾਅਦ ਅਸੀਂ ਮੈਂ ਤੇ ਸੈਕਟਰੀ ਸਾਹਿਬ ਮੌਕੇ ਤੇ ਮੌਕਾ ਦੇਖਣ ਵਾਸਤੇ ਆਏ।
ਅੱਛਾ, ਜੇ ਆਪਾਂ ਗੱਲ ਕਰ ਤੁਸੀਂ ਸਿੰਘ ਸਿੰਘ ਸਾਹਿਬ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ?
ਹਾਂਜੀ ਹਾਂਜੀ।
ਅੱਛਾ, ਜਿਵੇਂ ਹੁਣ ਤੁਹਾਡੇ ਕੋਲ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ ਹੈ, ਇੱਕ ਸਿੱਖ ਸ਼ਖਸੀਅਤ ਦੇ ਸਾਹਮਣੇ, ਤੇ ਤੁਸੀਂ ਹੁਣ ਇੱਥੇ ਕੋਈ ਕਾਰਵਾਈ ਵਗੈਰਾ, ਕੋਈ ਜਾਣਕਾਰੀ ਵਗੈਰਾ ਮਿਲੀ?
ਨਹੀਂ, ਸਾਨੂੰ ਇੱਥੋਂ ਹਜੇ ਕੋਈ ਜਾਣਕਾਰੀ ਨਹੀਂ। ਉਹ ਇਨਕੁਆਇਰੀ ਚੱਲ ਰਹੀ ਹੈ, ਪੁ- ਪੁਲਿਸ ਅ, ਅ, ਮਹਿਕਮਾ ਇਨਕੁਆਇਰੀ ਕਰ ਰਿਹਾ ਹੈ। ਉਹ ਜੋ ਅ, ਉਹਨਾਂ ਦੇ ਸਮਝ ਚ ਆਊਗੀ ਉਸ ਤਰ੍ਹਾਂ ਕਾਰਵਾਈ ਕਰਨਗੇ।
ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਤਾਂ ਪੁਲਿਸ ਦੇ ਵੱਲੋਂ GuruGhar ਦੇ ਚਾਰੇ ਪਾਸਿਓਂ ਜਾਂਚ ਪੜਤਾਲ ਕੀਤੀ ਅਤੇ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਪੂਰੀ ਅ, ਥਾਂ ਦਾ ਜਾਇਜ਼ਾ ਲੈ ਲਿਆ ਤੇ ਅੱਗੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਜਨਤਾ ਨਗਰ ਦੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ, ਪੁਲਿਸ ਪ੍ਰਸ਼ਾਸਨ ਤਫਤੀਸ਼ ਕਰ ਰਿਹਾ ਹੈ। ਕੀ ਜਾਣਕਾਰੀ ਮਿਲੀ ਹੈ, ਕੋਈ ਅ, ਤੱਥ ਮਿਲੇ ਸਾਹਮਣੇ ਆਏ?
ਜਿਹੜੀ ਸਾਨੂੰ ਇੱਥੇ ਇਤਲਾਹ ਮਿਲੀ ਸੀ ਵੀ ਗੋਲਕ ਤੋਂ ਚੋਰੀ ਹੋਈ ਹੈਗੀ, ਉਹ 'ਚ ਅਸੀਂ ਫਿੰਗਰਪ੍ਰਿੰਟ ਮਾਹਰ ਬੁਲਾਏ ਹੈਗੇ, ਉਹ ਚੈੱਕ ਕਰ ਰਹੇ ਆ। ਜੇ ਫਿੰਗਰਪ੍ਰਿੰਟ ਤੋਂ ਤੇ ਹੋਰ ਆਸ-ਪਾਸ ਤੋਂ ਅਸੀਂ ਤਲਾਸ਼ ਕਰ ਲਿਆ, ਜਿਹੜਾ ਕੋਈ ਮਾਮਲਾ ਸਾਹਮਣੇ ਆਇਆ ਤੁਹਾਨੂੰ ਦੱਸਦੇ ਹਾਂ।
ਅੱਛਾ ਅੱਛਾ, ਕੋਈ ਜਾਣਕਾਰੀ ਮਿਲੀ, ਕੋਈ ਸ਼ੱਕ ਦੇ ਆਧਾਰ ਤੇ ਜਾਂ ਕਿਵੇਂ?
ਨਹੀਂ, ਕੋਈ ਜਿਹੜੇ ਨਹੀਂ ਸ਼ੱਕ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਚੋਰੀ ਕੋਈ ਬਾਹਲੀ ਹੈ ਨਹੀਂ ਕਿ ਡੇਢ ਦੋ ਸੌ ਰੁਪਏ ਹੀ ਹੈ ਤਕਰੀਬਨ ਤਕਰੀਬਨ ਇਹਨਾਂ ਦੇ ਪ੍ਰਸ਼ਾਸਨ ਇਹਦੇ ਕਮੇਟੀ ਦੇ ਦੱਸਣ ਦੇ ਮੁਤਾਬਕ।
ਅੱਛਾ। ਕਮੇਟੀ ਦੇ ਤਾਂ ਕਹਿਣ ਦੇ ਮਤਲਬ ਚੌ ਕੋਈ ਮਾਮੂਲੀ ਜਿਹੀ ਚੋਰੀ।
ਹੂੰ ਹੂੰ ਬਾਹਲਾ ਹਾਂ, ਮਾਮੂਲੀ ਚੋਰੀ ਹੈ, ਬਾਹਲੀ ਚੋਰੀ ਕੋਈ ਨਹੀਂ, ਫਿਰ ਵੀ ਅਸੀਂ ਚੈੱਕ ਕਰ ਲੈਂਦੇ।
ਖੈਰ ਦੇਖਿਆ ਜਾਵੇ ਤਾਂ ਚੋਰ ਇੰਨੇ ਡਿੱਗ ਚੁੱਕੇ ਨੇ ਕਿ ਜਿੱਥੇ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਹੁਣ ਤਾਂ ਉਹ GuruGhar ਨੂੰ ਵੀ ਨਹੀਂ ਬਖਸ਼ ਰਹੇ। ਸੋ ਅਜਿਹੇ ਲੋਕਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।